ਇਹਨਾਂ ਛੇ ਲੋਕਾਂ ਤੋਂ ਹਮੇਸ਼ਾ ਸਾਵਧਾਨ ਰਹਿਣਾ। ਪਹਿਲਾ, ਦੋਗਲੇ ਪਿਆਰ ਤੋਂ। ਦੂਜਾ, ਦੁਸ਼ਮਣ ਦੇ ਦੋਸਤ ਤੋਂ। ਤੀਜਾ, ਸਫ਼ਰ ਵਿੱਚ ਅਣਜਾਣ ਇਨਸਾਨ ਤੋਂ। ਚੌਥਾ, ਹਮੇਸ਼ਾ ਤਾਰੀਫ ਕਰਨ ਵਾਲੇ ਤੋਂ। ਪੰਜਵਾਂ, ਹੱਦ ਤੋਂ ਜ਼ਿਆਦਾ ਆਪਣਾਪਨ ਦਿਖਾਉਣ ਵਾਲੇ ਤੋਂ। ਛੇਵਾਂ, ਗੱਲ-ਗੱਲ ਤੇ ਬਦਲ ਜਾਣ ਵਾਲੇ ਇਨਸਾਨ ਤੋਂ। ਹਰ ਹੰਝੂ ਅੱਖ ਵਿੱਚ ਲਾਇਆ ਨਾ ਕਰੋ, ਦਿਲ ਦੀ ਹਰ ਗੱਲ ਸਾਰਿਆਂ ਨੂੰ ਦੱਸਿਆ ਨਾ ਕਰੋ। ਲੋਕ ਹੱਥਾਂ ਵਿੱਚ ਇੱਥੇ ਨਮਕ ਲਈ ਫਿਰਦੇ ਨੇ, ਇਸ ਲਈ ਹਰ ਜ਼ਖਮ ਸਭ ਨੂੰ ਦਿਖਾਇਆ ਨਾ ਕਰੋ। ਲੋਕ ਆਪਣੀ ਜਗ੍ਹਾ ਤੇ ਬਿਲਕੁਲ ਠੀਕ ਹੁੰਦੇ ਨੇ, ਬਸ ਅਸੀਂ ਉਹਨਾਂ ਨੂੰ ਕੁਝ ਜ਼ਿਆਦਾ ਹੀ ਚੰਗਾ ਅਤੇ ਆਪਣਾ ਮੰਨ ਲੈਂਦੇ ਹਾਂ। ਨਾ ਜਾਣੇ ਕੀ ਲਿਖਿਆ ਹੈ ਤਕਦੀਰ ਦੇ ਵਿੱਚ, ਜਿਸ ਨੂੰ ਵੀ ਚਾਹੋ ਉਹ ਦੂਰ ਹੋ ਜਾਂਦਾ ਹੈ। ਜਿਸ ਦੇ ਪਿੱਛੇ ਤੁਸੀਂ ਭੱਜ ਰਹੇ ਹੋ, ਦੋ ਦਿਨ ਦੂਰ ਹੋ ਕੇ ਤਾਂ ਦੇਖੋ, ਗੱਲ ਕਰਨਾ ਤਾਂ ਦੂਰ, ਉਹ ਤੁਹਾਨੂੰ ਯਾਦ ਵੀ ਨਹੀਂ ਕਰੇਗਾ। ਅਫਸੋਸ ਇਸ ਗੱਲ ਦਾ ਨਹੀਂ ਕਿ ਜ਼ਿੰਦਗੀ ਦਾ ਤਮਾਸ਼ਾ ਬਣਿਆ, ਅਫਸੋਸ ਤਾਂ ਇਸ ਗੱਲ ਦਾ ਹੈ ਕਿ ਸਾਰੇ ਕਲਾਕਾਰ ਆਪਣੇ ਹੀ ਸੀ। ਤੁਸੀਂ ਸਿਰਫ ਮੁਸਕਰਾ ਦਿਓ ਅਤੇ ਕਹਿ ਦਿਓ ਕਿ ਮੈਂ ਠੀਕ ਹਾਂ, ਕਿਉਂਕਿ ਸੱਚਾਈ ਤਾਂ ਇਹੀ ਹੈ ਕਿ ਇੱਥੇ ਕੋਈ ਕਿਸੇ ਦੀ ਪਰਵਾਹ ਨਹੀਂ ਕਰਦਾ। ਰਿਸ਼ਤਿਆਂ ਵਿੱਚ ਜੇਕਰ ਇੱਕ ਵਾਰ ਭਰੋਸਾ ਟੁੱਟ ਜਾਵੇ ਤਾਂ ਗੱਲ ਤਾਂ ਹੁੰਦੀ ਹੈ, ਮਗਰ ਉਹ ਗੱਲ ਨਹੀਂ ਹੁੰਦੀ। ਕਿਸੇ ਨੇ ਸੱਚ ਹੀ ਕਿਹਾ ਹੈ ਕਿ ਜਿਸ ਦਾ ਦਿਲ ਜਿੰਨਾ ਵੱਡਾ ਅਤੇ ਸੱਚਾ ਹੁੰਦਾ ਹੈ, ਉਸ ਨੂੰ ਦਰਦ ਵੀ ਓਨਾ ਹੀ ਜ਼ਿਆਦਾ ਮਿਲਦਾ ਹੈ। ਅੱਜ ਕੱਲ੍ਹ ਦੇ ਜ਼ਮਾਨੇ ਵਿੱਚ ਸਭ ਤੋਂ ਬੁਰਾ ਹੁੰਦਾ ਹੈ ਦਿਲ ਦਾ ਚੰਗਾ ਹੋਣਾ। ਆਪਾਂ ਦੋਸਤੀ ਉੱਥੇ ਕਰਦੇ ਹਾਂ ਜਿੱਥੇ ਜਾਨ ਤੋਂ ਜ਼ਿਆਦਾ ਜ਼ੁਬਾਨ ਦੀ ਕੀਮਤ ਹੁੰਦੀ ਹੈ। ਕੁਝ ਲੋਕ ਮੋਮ ਦੀ ਤਰ੍ਹਾਂ ਪਿਘਲ ਕੇ ਰਿਸ਼ਤੇ ਨਿਭਾਉਂਦੇ ਨੇ ਤੇ ਕੁਝ ਲੋਕ ਉਹਨਾਂ ਹੀ ਰਿਸ਼ਤਿਆਂ ਨੂੰ ਅੱਗ ਲਗਾਉਂਦੇ ਨੇ। ਅਸੀਂ ਕਿੰਨੇ ਸਹੀ ਹਾਂ ਜਾਂ ਗਲਤ ਹਾਂ, ਇਹ ਸਿਰਫ ਦੋ ਲੋਕ ਹੀ ਜਾਣਦੇ ਨੇ, ਇੱਕ ਸਾਡੀ ਆਤਮਾ ਤੇ ਦੂਜਾ ਪਰਮਾਤਮਾ। ਜਿਹੜਾ ਇਨਸਾਨ ਰੋਂਦੇ-ਰੋਂਦੇ ਗੁੱਸੇ ਵਿੱਚ ਸਭ ਕੁਝ ਬੋਲ ਦਿੰਦਾ ਹੈ, ਉਹੀ ਸੱਚਾ ਹੁੰਦਾ ਹੈ, ਕਿਉਂਕਿ ਗੁੱਸਾ ਅਤੇ ਰੋਣਾ ਇਨਸਾਨ ਨੂੰ ਸੱਚ ਬੋਲਣ ਦੇ ਲਈ ਮਜਬੂਰ ਕਰ ਦਿੰਦਾ ਹੈ। ਅੱਜ ਦੀ ਸੱਚਾਈ ਬਸ ਇਹੀ ਹੈ ਕਿ ਤੁਸੀਂ ਰੁਪਈਏ ਬਣਾਓ, ਲੋਕ ਤੁਹਾਡੇ ਨਾਲ ਰਿਸ਼ਤੇ ਖੁਦ ਬਣਾਉਣਗੇ। ਘਮੰਡ ਵਿੱਚ ਨਾ ਰਹੋ, ਅਰਸ਼ ਤੋਂ ਫਰਸ਼ ਤੱਕ ਆਉਣ ਤੇ ਵਕਤ ਨਹੀਂ ਲੱਗਦਾ। ਹੱਕ ਸਿਰਫ ਉੱਥੇ ਹੀ ਜਤਾਉਣਾ ਚਾਹੀਦਾ ਹੈ ਜਿੱਥੇ ਕਿਸੇ ਨੇ ਤੁਹਾਨੂੰ ਹੱਕ ਦਿੱਤਾ ਹੋਵੇ। ਸਵੀਕਾਰ ਕਰਨ ਦੀ ਹਿੰਮਤ ਅਤੇ ਸੁਧਾਰ ਕਰਨ ਦੀ ਨੀਅਤ ਹੋਵੇ ਤਾਂ ਇਨਸਾਨ ਬਹੁਤ ਕੁਝ ਸਿੱਖ ਸਕਦਾ ਹੈ। ਜੋ ਲੋਕ ਤੁਹਾਡੇ ਨਾਲ ਰਹਿ ਕੇ ਤੁਹਾਡਾ ਕੁਝ ਸਵਾਰ ਨਾ ਸਕੇ, ਉਹ ਤੁਹਾਡੇ ਖਿਲਾਫ ਹੋ ਕੇ ਤੁਹਾਡਾ ਕੀ ਵਿਗਾੜ ਲੈਣਗੇ।
ਗਲਤੀ ਉਸ ਦੀ ਨਹੀਂ, ਮੇਰੀ ਸੀ। ਅੰਜਾਮ ਪਤਾ ਸੀ, ਫਿਰ ਵੀ ਦਿਲ ਲਗਾ ਬੈਠੇ। ਜਦੋਂ ਬਹੁਤ ਕੁਝ ਹੁੰਦਾ ਹੈ ਕਹਿਣ ਦੇ ਲਈ, ਤਾਂ ਇਨਸਾਨ ਅਕਸਰ ਖਾਮੋਸ਼ ਰਹਿਣ ਲੱਗਦਾ ਹੈ। ਵਕਤ ਤੇ ਆਪਣੇ ਜਦੋਂ ਇੱਕੋ ਸਮੇਂ ਚੋਟ ਪਹੁੰਚਾਉਂਦੇ ਨੇ, ਤਾਂ ਇਨਸਾਨ ਬਾਹਰ ਤੋਂ ਹੀ ਨਹੀਂ, ਅੰਦਰੋਂ ਵੀ ਟੁੱਟ ਜਾਂਦਾ ਹੈ। ਆਸ਼ਾ ਤੇ ਵਿਸ਼ਵਾਸ ਕਰਨਾ ਕਦੇ ਵੀ ਗਲਤ ਨਹੀਂ ਹੁੰਦੇ। ਬਸ ਇਹ ਸਾਡੇ ਤੇ ਨਿਰਭਰ ਕਰਦਾ ਹੈ ਕਿ ਅਸੀਂ ਕਿਸ ਤੋਂ ਆਸ਼ਾ ਕੀਤੀ ਅਤੇ ਕਿਸ ਤੇ ਵਿਸ਼ਵਾਸ ਕੀਤਾ। ਦੁੱਖ ਹਮੇਸ਼ਾ ਪਿੱਛੇ ਦੇਖਦਾ ਹੈ, ਚਿੰਤਾ ਇੱਧਰ ਉੱਧਰ ਦੇਖਦੀ ਹੈ, ਲੇਕਿਨ ਵਿਸ਼ਵਾਸ ਹਮੇਸ਼ਾ ਅੱਗੇ ਹੀ ਦੇਖਦਾ ਹੈ। ਜ਼ਿੰਦਗੀ ਵਿੱਚ ਇੰਨਾ ਕੁਝ ਬੁਰਾ ਹੋ ਚੁੱਕਿਆ ਹੈ ਕਿ ਹੁਣ ਕੁਝ ਬੁਰਾ ਵੀ ਹੋ ਜੇ ਤਾਂ ਬੁਰਾ ਨਹੀਂ ਲੱਗਦਾ। ਹੁਣ ਤਾਂ ਡਰ ਜਿਹਾ ਲੱਗਦਾ ਹੈ ਅਜਿਹੇ ਲੋਕਾਂ ਤੋਂ ਜੋ ਇਹ ਕਹਿੰਦੇ ਨੇ ਕਿ ਮੇਰਾ ਯਕੀਨ ਤਾਂ ਕਰੋ, ਮੈਂ ਹਮੇਸ਼ਾ ਤੇਰੇ ਨਾਲ ਹਾਂ। ਕਿਸੇ ਦੀ ਸਲਾਹ ਨਾਲ ਰਸਤੇ ਤਾਂ ਜ਼ਰੂਰ ਮਿਲ ਜਾਂਦੇ ਨੇ, ਲੇਕਿਨ ਮੰਜ਼ਿਲ ਤਾਂ ਖੁਦ ਦੀ ਮਿਹਨਤ ਨਾਲ ਹੀ ਮਿਲਦੀ ਹੈ। ਤੁਹਾਡਾ ਪਾਸਟ ਤੁਹਾਡੇ ਦਿਮਾਗ ਵਿੱਚ ਹੈ ਅਤੇ ਤੁਹਾਡਾ ਭਵਿੱਖ ਤੁਹਾਡੇ ਹੱਥ ਵਿੱਚ ਹੈ। ਜਿਵੇਂ ਉਬਲਦੇ ਪਾਣੀ ਵਿੱਚ ਕਦੇ ਪਰਛਾਈ ਨਹੀਂ ਦਿਖਦੀ, ਠੀਕ ਉਸੇ ਤਰ੍ਹਾਂ ਪਰੇਸ਼ਾਨ ਮਨ ਨਾਲ ਕਦੇ ਵੀ ਸਮੱਸਿਆ ਦੇ ਹੱਲ ਨਹੀਂ ਨਿਕਲਦੇ। ਸ਼ਾਂਤ ਹੋ ਕੇ ਦੇਖੋ, ਤੁਹਾਨੂੰ ਤੁਹਾਡੀਆਂ ਸਮੱਸਿਆਵਾਂ ਦਾ ਹੱਲ ਆਪਣੇ ਆਪ ਮਿਲ ਜਾਵੇਗਾ। ਹਾਲਾਤ ਸਿਖਾ ਦਿੰਦੇ ਨੇ ਗੱਲਾਂ ਸੁਣਨਾ ਅਤੇ ਸਹਿਣਾ, ਵਰਨਾ ਹਰ ਇਨਸਾਨ ਆਪਣੇ ਆਪ ਦੇ ਵਿੱਚ ਬਾਦਸ਼ਾਹ ਹੁੰਦਾ ਹੈ। ਇਨਸਾਨ ਜਦੋਂ ਵੱਡਾ ਬਣ ਜਾਂਦਾ ਹੈ ਤਾਂ ਉਹਨਾਂ ਲੋਕਾਂ ਨੂੰ ਹੀ ਛੋਟਾ ਸਮਝਣ ਲੱਗਦਾ ਹੈ ਜਿਨ੍ਹਾਂ ਨੇ ਮਿਲ ਕੇ ਉਸ ਨੂੰ ਬੁਲੰਦੀਆਂ ਤੱਕ ਪਹੁੰਚਾਇਆ ਹੈ। ਪਤਾ ਨਹੀਂ ਜ਼ਿੰਦਗੀ ਵਾਪਸ ਮਿਲੇਗੀ ਜਾਂ ਨਹੀਂ, ਇਸ ਲਈ ਦੁੱਖ ਵਿੱਚ, ਗੁੱਸੇ ਵਿੱਚ, ਨਫ਼ਰਤ ਵਿੱਚ, ਨਾਰਾਜ਼ਗੀ ਵਿੱਚ ਜਾਂ ਕਿਸੇ ਨਾਲ ਝਗੜਾ ਕਰਕੇ ਇਸ ਨੂੰ ਬਰਬਾਦ ਨਾ ਕਰੋ। ਜ਼ਿੰਦਗੀ ਵਿੱਚ ਤੁਸੀਂ ਹਮੇਸ਼ਾ ਖੁਸ਼ ਰਹੋ ਅਤੇ ਦੂਜਿਆਂ ਨੂੰ। ਸੱਚ ਇੱਕ ਸਰਜਰੀ ਦੀ ਤਰ੍ਹਾਂ ਹੁੰਦਾ ਹੈ, ਥੋੜ੍ਹਾ ਦਰਦ ਦਿੰਦਾ ਹੈ ਲੇਕਿਨ ਰਾਹਤ ਮਿਲਦੀ ਹੈ। ਝੂਠ ਇੱਕ ਪੇਨ ਕਿਲਰ ਦੀ ਤਰ੍ਹਾਂ ਹੁੰਦਾ ਹੈ ਜੋ ਤੁਹਾਨੂੰ ਥੋੜ੍ਹੀ ਦੇਰ ਦੇ ਲਈ ਰਾਹਤ ਜ਼ਰੂਰ ਦਿੰਦਾ ਹੈ, ਲੇਕਿਨ ਉਸਦੇ ਸਾਈਡ ਇਫੈਕਟ ਤੁਹਾਨੂੰ ਸਾਰੀ ਜ਼ਿੰਦਗੀ ਝੇਲਣੇ ਪੈਂਦੇ ਨੇ। ਸਫ਼ਰ ਛੋਟਾ ਹੀ ਸਹੀ ਮਗਰ ਯਾਦਗਾਰ ਹੋਣਾ ਚਾਹੀਦਾ ਹੈ ਅਤੇ ਰੰਗ ਕਾਲਾ ਹੀ ਸਹੀ ਮਗਰ ਵਫਾਦਾਰ ਹੋਣਾ ਚਾਹੀਦਾ ਹੈ। ਚੁਗਲੀ ਦੀ ਧਾਰ ਐਨੀ ਤੇਜ਼ ਹੁੰਦੀ ਹੈ ਜੋ ਖੂਨ ਦੇ ਰਿਸ਼ਤਿਆਂ ਨੂੰ ਵੀ ਕੱਟ ਕੇ ਰੱਖ ਦਿੰਦੀ ਹੈ। ਕਦੇ-ਕਦੇ ਕੁਦਰਤ ਜਾਣ-ਬੁੱਝ ਕੇ ਸਾਨੂੰ ਮੁਸ਼ਕਿਲ ਹਾਲਾਤਾਂ ਵਿੱਚ ਪਾਉਂਦੀ ਹੈ ਤਾਂ ਕਿ ਉਹਨਾਂ ਲੋਕਾਂ ਦੇ ਚਿਹਰਿਆਂ ਤੇ ਲੱਗੇ ਨਕਾਬ ਅਸੀਂ ਦੇਖ ਸਕੀਏ ਜਿਨ੍ਹਾਂ ਤੇ ਅਸੀਂ ਅੱਖ ਬੰਦ ਕਰਕੇ ਭਰੋਸਾ ਕਰਦੇ ਹਾਂ।